ਮਜ਼ੇਦਾਰ ਪਹੇਲੀ, ਉਹ ਕੌਣ ਹੈ ਜਿਸ ਨੂੰ ਡੁੱਬਦਾ ਦੇਖ ਕੇ ਉਸ ਨੂੰ ਕੋਈ ਬਚਾਉਣ ਨਹੀਂ ਜਾਂਦਾ? ਦੱਸੋ। ਇਸ ਦਾ ਸਹੀ ਜਵਾਬ ਹੈ ਸੂਰਜ। ਦੂਸਰੀ ਪਹੇਲੀ, ਕੁਝ ਅਜਿਹਾ ਜੋ ਤੁਸੀਂ ਖਾਂਦੇ ਹੋ ਪਰ ਤੁਹਾਡੇ ਪੇਟ ਵਿੱਚ ਨਹੀਂ ਜਾਂਦਾ। ਇਸ ਦਾ ਸਹੀ ਜਵਾਬ ਹੈ ਧੋਖਾ। ਤੀਸਰੀ ਪਹੇਲੀ, ਇਹ ਨਾ ਤਾਂ ਹੱਥ ਵਿੱਚ ਆਉਂਦਾ ਹੈ, ਨਾ ਹੀ ਰੁਕਦਾ ਹੈ, ਫਿਰ ਵੀ ਇੱਥੇ ਇਸ ਨੂੰ ਹਰ ਕੋਈ ਇੱਥੇ ਕੱਟ ਦਿੰਦਾ ਹੈ। ਇਸ ਦਾ ਸਹੀ ਜਵਾਬ ਹੈ ਸਮਾਂ। ਚੌਥੀ ਪਹੇਲੀ, ਤੁਹਾਡੇ ਭਰਾ ਦੀ ਭਾਬੀ ਦੀ ਸੱਸ, ਪਤਨੀ ਦੇ ਪਤੀ ਦੇ ਜਵਾਈ ਦੇ ਪੋਤੇ ਦੀ ਮਾਂ ਦੀ ਭਾਬੀ ਦੇ ਭਰਾ ਤੁਹਾਡਾ ਕੀ ਲੱਗਦਾ ਹੈ? ਇਸ ਦਾ ਸਹੀ ਜਵਾਬ ਹੈ ਪਾਪਾ। ਪੰਜਵੀਂ ਪਹੇਲੀ, ਸੜਕ ਦੇ ਕੋਨੇ ਤੇ ਇੱਕ ਮੰਜ਼ਿਲਾ ਘਰ ਹੈ, ਜਿਸ ਦਾ ਬੈੱਡਰੂਮ ਪੀਲੇ ਰੰਗ ਦਾ ਹੈ, ਰਸੋਈ ਸੰਤਰੀ, ਮੁੱਖ ਦਰਵਾਜ਼ਾ ਹਰਾ। ਹੁਣ ਦੱਸੋ ਪੌੜੀਆਂ ਦਾ ਰੰਗ ਕੀ ਹੋਵੇਗਾ? ਇਸ ਦਾ ਸਹੀ ਜਵਾਬ ਹੈ ਕਿਉਂਕਿ ਇੱਕ ਮੰਜ਼ਿਲ ਘਰ ਦੇ ਵਿੱਚ ਪੌੜੀ ਨਹੀਂ ਹੁੰਦੀ। ਛੇਵੀਂ ਪਹੇਲੀ, ਮੈਂ ਛੋਟਾ ਹਾਂ ਪਰ ਮੈਂ ਚਮਤਕਾਰ ਕਰਦਾ ਹਾਂ। ਮੈਂ ਆਪਣੀ ਭੁੱਖ ਖੱਟੇਪਣ ਨਾਲ ਸੰਤੁਸ਼ਟ ਕਰਦਾ ਹਾਂ। ਮੈਂ ਪੀਲੇ ਰੰਗ ਵਿੱਚ ਮਸ਼ਹੂਰ ਹਾਂ। ਮੈਂ ਗਰਮੀਆਂ ਵਿੱਚ ਸਾਰਿਆਂ ਦਾ ਮਾਣ ਬਣ ਜਾਂਦਾ ਹਾਂ। ਇਸ ਦਾ ਸਹੀ ਜਵਾਬ ਹੈ ਨਿੰਬੂ। ਸੱਤਵੀਂ ਪਹੇਲੀ, ਜੋ ਦਿਨ ਵੇਲੇ ਸੌਂਦਾ ਹੈ, ਰਾਤ ਨੂੰ ਜਾਗਦਾ ਰਹਿੰਦਾ ਹੈ, ਜੋ ਇਕਾਂਤ ਦੇ ਵਿੱਚ ਰਹਿੰਦਾ ਹੈ ਪਰ ਉਹ ਅਸ਼ੁਭ ਮੰਨਿਆ ਜਾਂਦਾ ਹੈ, ਦੱਸੋ ਉਹ ਕੌਣ ਹੈ?
ਇਸ ਦਾ ਸਹੀ ਜਵਾਬ ਹੈ ਚਮਗਿੱਦੜ। ਅੱਠਵੀਂ ਪਹੇਲੀ, ਇਹ ਗੋਲ ਹੈ ਪਰ ਗੇਂਦ ਨਹੀਂ, ਇਹ ਕੱਚ ਹੈ ਪਰ ਸ਼ੀਸ਼ਾ ਨਹੀਂ, ਇਹ ਰੌਸ਼ਨੀ ਦਿੰਦਾ ਹੈ ਪਰ ਸੂਰਜ ਨਹੀਂ, ਦੱਸੋ ਕੌਣ ਹੈ? ਇਸ ਦਾ ਸਹੀ ਜਵਾਬ ਹੈ ਬੱਲਬ। ਨੌਵੀਂ ਪਹੇਲੀ, ਮੇਰੇ ਖੰਭ ਨਹੀਂ ਹਨ, ਮੈਂ ਉੱਡ ਸਕਦਾ ਹਾਂ, ਮੇਰੇ ਅੱਖਾਂ ਨਹੀਂ ਹਨ, ਮੈਂ ਰੋ ਸਕਦਾ ਹਾਂ। ਇਸ ਦਾ ਸਹੀ ਜਵਾਬ ਹੈ ਬੱਦਲ।